ਸ਼ਾਇਦ ਕੋਈ ਅਸਲੀ ਮਾਂ ਵੀ ਅਜਿਹਾ ਕਰਨ ਤੋਂ ਪਹਿਲਾਂ ਵਾਰ ਸੋਚੇ, ਪਰ ਗਿਆ ਦੇ ਵਿੱਚ ਇੱਕ ਸੱਸ ਨੇ ਬਿਨਾਂ ਸੋਚੇ ਸਮਝੇ ਆਪਣੀ ਹੀ ਨੂੰਹ ਲਈ ਅਜਿਹਾ ਕੁਝ ਕਰ ਦਿੱਤਾ ਜੋ ਸੋਚਣਯੋਗ ਹੈ ਤੇ ਨੂੰਹ ਨੂੰ ਨਵੀਂ ਜ਼ਿੰਦਗੀ ਦਿੱਤੀ, ਜੋ ਕਿ ਵਰਦਾਨ ਤੋਂ ਘੱਟ ਨਹੀਂ ਸੀ। ਅਸੀਂ ਗੱਲ ਕਰ ਰਹੇ ਹਾਂ ਗਿਆ ਜ਼ਿਲ੍ਹੇ ਦੇ ਅਟਾਰੀ ਬਲਾਕ ਤੇ ਤੇਤੂਆ ਪੰਚਾਇਤ ਅਧੀਨ ਪੈਂਦੇ ਪਿੰਡ ਖੀਰੀਆਵਾ ਦੀ ਰਹਿਣ ਵਾਲੀ ਅਨੂ ਦੇਵੀ ਦੀ। ਪੂਰੀ ਕਹਾਣੀ ਜਾਣ ਕੇ ਸੱਸ ਤੇ ਨੂੰਹ ਦੇ ਰਿਸ਼ਤੇ ਬਾਰੇ ਤੁਹਾਡਾ ਨਜ਼ਰੀਆ ਜ਼ਰੂਰ ਬਦਲ ਜਾਵੇਗਾ। ਦਰਅਸਲ ਅਨੂ ਦੇਵੀ ਦਾ ਸਹੁਰਾ ਘਰ ਗਿਆ ਵਿੱਚ ਹੈ ਤੇ ਉਹ ਇੱਥੇ ਆਪਣੇ ਪਤੀ ਰਾਜੇਸ਼ ਕੁਮਾਰ ਤੇ ਬੱਚਿਆਂ ਦੇ ਨਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਹੈ। 2022 ਦੇ ਵਿੱਚ ਜਦੋਂ ਅਨੂ ਦੇਵੀ ਦੀ ਸਿਹਤ ਅਚਾਨਕ ਵਿਗੜ ਗਈ ਤਾਂ ਉਹਨਾਂ ਨੂੰ ਇਲਾਜ ਲਈ ਪਟਨਾ 'ਚ ਭਰਤੀ ਕਰਵਾਇਆ ਗਿਆ ਤੇ ਪਤਾ ਲੱਗਦਾ ਹੈ ਕਿ ਉਸ ਦੀਆਂ ਦੋਵੇਂ ਗੁਰਦੇ ਉਸਦੇ ਜਿਹੜੇ ਕਿ ਫੇਲ ਹੋ ਚੁੱਕੇ ਨੇ। ਮੱਧ ਵਰਗ ਤੋਂ ਆਏ ਪਰਿਵਾਰ ਤੇ ਪਹਾੜ ਹੀ ਡਿੱਗ ਪੈਂਦਾ ਹੈ। ਫਿਰ ਕਿਸੇ ਤਰ੍ਹਾਂ ਉਸ ਨੂੰ ਉਸਦੇ ਪਤੀ ਰਾਜੇਸ਼ ਕੁਮਾਰ ਨੇ ਚੰਡੀਗੜ੍ਹ ਪੀਜੀਆਈ ਵਿੱਚ ਦਾਖਲ ਕਰਵਾਇਆ ਤੇ ਕਈ ਦਿਨ ਡਾਇਲਿਸਿਸ ਤੇ ਉਸ ਨੂੰ ਰੱਖਿਆ ਜਾਂਦਾ ਹੈ। ਪਰ ਹੁਣ ਉਸ ਨੂੰ ਆਪਣੀ ਜਾਨ ਬਚਾਉਣ ਦੇ ਲਈ ਕਿਡਨੀ ਦੀ ਲੋੜ ਸੀ, ਪਰ ਕਿਡਨੀ ਆਖਿਰਕਾਰ ਮਿਲਦੀ ਤਾਂ ਕਿੱਥੋਂ ਮਿਲਦੀ? ਕਿਡਨੀ ਦਾ ਇੰਤਜ਼ਾਮ ਨਹੀਂ ਹੋ ਸਕਿਆ, ਗੁਰਦਾ ਵੀ ਕਿਸੇ ਨਾਲ ਮੇਲ ਨਹੀਂ ਸੀ ਹੋ ਰਿਹਾ। ਔਖੇ ਵੇਲੇ ਸਾਰਾ ਪਰਿਵਾਰ ਚਿੰਤਿਤ ਸੀ, ਪਰ ਇਸ ਔਖੀ ਘੜੀ ਦੇ ਵਿੱਚ ਘਰ ਦੀ ਮੁਖੀ ਅਤੇ ਅਨੂ ਦੇਵੀ ਦੀ ਸੱਸ ਮਾਲਤੀ ਦੇਵੀ ਨੇ ਅੱਗੇ ਆ ਕੇ ਆਪਣੀ ਕਿਡਨੀ ਦਾਨ ਕਰਕੇ ਆਪਣੀ ਨੂੰਹ ਦੀ ਜਾਨ ਬਚਾ ਲਈ ਹੈ। ਦੱਸਦੇ ਕਿ ਹੁਣ ਸੱਸ ਅਤੇ ਨੂੰਹ ਦੋਵੇਂ ਸਿਹਤਮੰਦ ਨੇ, ਖੁਸ਼ਹਾਲ ਜੀਵਨ ਜੀ ਰਹੀਆਂ ਨੇ। ਇਹ ਸੱਚਮੁੱਚ ਉਹਨਾਂ ਲੋਕਾਂ ਦੇ ਲਈ ਇੱਕ ਮਿਸਾਲ ਹੈ ਜੋ ਹਮੇਸ਼ਾ ਇਹ ਸੋਚਦੇ ਨੇ ਕਿ ਸੱਸ ਅਤੇ ਨੂੰਹ ਦੇ ਰਿਸ਼ਤੇ ਚੰਗੇ ਨਹੀਂ ਹੁੰਦੇ, ਪਰ ਗਿਆ ਵਿੱਚ, ਬਿਹਾਰ ਦੇ ਗਿਆ ਵਿੱਚ ਜੋ ਕਿ ਇਹ ਜੋੜੀ ਦੀ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ। ਅਨੂ ਦੇਵੀ ਦੀ ਕਿਡਨੀ ਸਾਲ 2022 ਦੇ ਵਿੱਚ ਫੇਲ ਹੋ ਗਈ ਸੀ ਅਤੇ ਕਿਡਨੀ ਟ੍ਰਾਂਸਪਲਾਂਟ 2023 ਦੇ ਵਿੱਚ ਕੀਤਾ ਗਿਆ। ਨੂੰਹ ਅਨੂ ਦੇਵੀ ਦੱਸਦੀ ਹੈ ਕਿ ਉਸ ਦੀ ਸੱਸ ਉਸ ਦੀ ਅਸਲੀ ਮਾਂ ਤੋਂ ਕਿਤੇ ਜ਼ਿਆਦਾ ਵੱਧ ਗਈ ਹੈ। ਅਨੂ ਦੇਵੀ ਨੇ ਇਹ ਵੀ ਕਿਹਾ ਕਿ ਅਸਲ ਮਾਂ ਵੀ ਆਪਣੇ ਬਿਮਾਰ ਬੱਚਿਆਂ ਨੂੰ ਕਿਡਨੀ ਦਾਨ ਕਰਨ ਤੋਂ ਪਹਿਲਾਂ ਕਈ ਵਾਰ ਸੋਚੇਗੀ ਅਤੇ ਸੋਚਦੀ ਵੀ ਹੈ, ਪਰ ਮੇਰੀ ਸੱਸ ਨੇ ਅਜਿਹਾ ਕੀਤਾ ਅਤੇ ਆਪਣੀ ਕਿਡਨੀ ਦਾਨ ਕਰਕੇ ਮੇਰੀ ਜਾਨ ਬਚਾਈ ਹੈ, ਮੈਂ ਉਸ ਦੀ ਸ਼ੁਕਰਗੁਜ਼ਾਰ ਹਾਂ। ਇਸ ਦੇ ਨਾਲ ਹੀ ਅਨੂ ਦੇਵੀ ਨੇ ਸੱਸ ਮਾਲਤੀ ਦੇਵੀ ਦਾ ਇਹ ਵੀ ਕਹਿਣਾ ਹੈ ਕਿ ਬੇਟੀ ਅਤੇ ਨੂੰਹ ਦੇ ਵਿਚਕਾਰ ਮੈਂ ਕੋਈ ਫਰਕ ਨਹੀਂ ਕੀਤਾ ਤੇ ਨਾ ਹੀ ਹੁੰਦਾ ਹੈ, ਨੂੰਹ ਵੀ ਧੀ ਵਰਗੀ ਹੁੰਦੀ ਹੈ। ਮਾਲਤੀ ਦੇਵੀ ਨੇ ਇਹ ਵੀ ਕਿਹਾ ਕਿ ਜਦੋਂ ਬੇਟੀ ਨੂੰ ਕੋਈ ਦੁੱਖ ਹੁੰਦਾ ਹੈ ਤਾਂ ਮਾਂ ਅੱਗੇ ਆਉਂਦੀ ਹੈ। ਅਸੀਂ ਅਨੂ ਨੂੰ ਆਪਣੀ ਧੀ ਵਾਂਗ ਹੀ ਬਹੁਤ ਪਿਆਰ ਕਰਦੇ ਹਾਂ। ਜਦੋਂ ਉਹ ਮੌਤ ਦੇ ਕੰਢੇ ਤੇ ਸੀ, ਮੈਂ ਉਸ ਨੂੰ ਕਿਡਨੀ ਦਾਨ ਕੀਤੀ। ਅੱਜ ਸਾਡੀ ਨੂੰਹ ਅਤੇ ਮੈਂ ਪੂਰੀ ਤਰ੍ਹਾਂ ਤੰਦਰੁਸਤ ਤੇ ਸਿਹਤਮੰਦ ਹਾਂ। ਇਸ ਤਰ੍ਹਾਂ ਦਾ ਸਾਡਾ ਪੂਰਾ ਪਰਿਵਾਰ ਹੁਣ ਸੁਖੀ ਜੀਵਨ ਬਤੀਤ ਕਰ ਰਿਹਾ ਹੈ। ਫਿਲਹਾਲ ਇਸ ਸੱਸ ਨੂੰਹ ਦੀ ਜੋੜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਜ਼ਰੂਰ ਕਰਨਾ।